ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਲੰਬੇ ਸਮੇਂ ਬਾਅਦ ਮੈਂ ਸਾਰਿਆਂ ਦੇ ਸਾਹਮਣੇ ਆ ਰਿਹਾ। ਕੱਲ ਇੱਕ ਫਿਰੋਜ਼ਪੁਰ ਸ਼ਹਿਰ ਦੀ ਘਟਨਾ ਹੋਈ, ਉਹਦੀ ਖਬਰ ਲੱਗੀ, ਵੱਡੇ ਵੱਡੇ ਚੈਨਲਾਂ ਨੇ ਕਵਰ ਕੀਤਾ। ਉਹਦੇ ਬਾਰੇ ਮੈਂ ਕੱਲ ਸੋਸ਼ਲ ਮੀਡੀਆ ਤੇ ਵੀ ਪਾਇਆ। ਇੱਕ 19 ਸਾਲ ਦੀ ਲੜਕੀ ਸੀ ਜਿਹਨੂੰ ਇੱਕ ਸ਼ੱਕ ਦੇ ਆਧਾਰ ਤੇ ਕਿਸੇ ਨਾਲ ਗੱਲ ਕਰਨ ਦਾ ਕੋਈ ਮਸਲਾ ਸੀ ਤੇ ਉਹਦੇ ਆਧਾਰ ਤੇ ਉਹਦੇ ਬਾਪ ਨੇ ਉਹਦੀਆਂ ਬਾਹਾਂ ਪਿੱਛੇ ਬੰਨ੍ਹ ਕੇ ਉਹਨੂੰ ਰਾਤ ਦੇ ਹਨੇਰੇ ਵਿੱਚ ਧੱਕ ਦਿੱਤਾ ਨਹਿਰ ਦੇ ਵਿੱਚ ਤੇ ਉਹਦੀ ਜਾਨ ਲੈ ਲਈ। ਮੈਂ ਜਦੋਂ ਇਹ ਪੋਸਟ ਪਾਈ, ਮੈਨੂੰ ਉਮੀਦ ਸੀ ਕਿ ਲੋਕ, ਆਪਣਾ ਸਮਾਜ ਸਾਰੇ ਇਹੋ ਜਿਹੇ ਇਨਸਾਨ ਦੀ ਵਿਰੋਧਤਾ ਕਰਨਗੇ, ਪਰ ਅਫਸੋਸ ਦੀ ਗੱਲ ਆ, ਇਹੋ ਜਿਹੇ ਦਰਿੰਦੇ ਇਨਸਾਨ ਦੇ ਹੱਕ 'ਚ ਖੜਨ ਵਾਲੇ ਪੋਸਟਾਂ ਵਿੱਚ, ਸੋਸ਼ਲ ਮੀਡੀਆ ਤੇ ਬਾਕੀ ਅਕਾਊਂਟਾਂ ਵਿੱਚ 60% ਲੋਕ ਉਹ ਸੀ ਜਿਹੜੇ ਕਹਿ ਰਹੇ ਸੀ ਇਸ ਇਨਸਾਨ ਨੇ ਕੰਮ ਚੰਗਾ ਕੀਤਾ। ਮੈਨੂੰ ਨਹੀਂ ਪਤਾ ਪੰਜਾਬੀਆਂ ਦੀ ਕਿੱਥੇ ਮੱਤ ਮਰ ਗਈ, ਕਿੱਥੇ ਆਪਣਾ ਇਹ ਕਮਲਿਆਂ ਦਾ ਮੁਲਕ ਚੱਲਿਆ, ਮਗਰ ਲੱਖ ਦੀ ਲਾਹਨਤ ਇਹੋ ਜਿਹੇ ਬੰਦਿਆਂ ਦੇ ਜਿਹੜੇ ਇਹੋ ਜਿਹੇ ਦਰਿੰਦਿਆਂ ਦੇ ਕੰਮਾਂ ਨੂੰ ਸਪੋਰਟ ਕਰਦੇ ਆ। ਅੰਗਰੇਜ਼ੀ ਦੀ ਕਹਾਵਤ ਹੈ, "Punjab is gone to the dogs." ਉਹਦਾ ਮਤਲਬ ਕਿ ਆਪਣਾ ਬੇੜਾ ਗਰਕ ਹੋ ਗਿਆ। ਜੇ ਤੁਸੀਂ ਉਹ ਵੀਡੀਓ ਵੇਖ ਲਓ, ਜੇ ਤੁਹਾਡੇ ਵਿੱਚ ਪਰਮਾਤਮਾ ਦੇ ਬਖਸ਼ੀ ਹੋਈ ਮਾੜੀ ਮੋਟੀ ਦਇਆ, ਤੁਹਾਨੂੰ ਛੇਤੀ ਕਿਤੇ ਉਹ ਵੀਡੀਓ ਭੁੱਲਣੀ ਨਹੀਂ, ਕਿਵੇਂ ਉਹ ਬੱਚੀ ਦੀ ਉਹਨੇ ਪਾਣੀ ਚੋਂ ਧੱਕਿਆ, ਕਿਵੇਂ ਉਹਦੀ ਮਾਂ ਕੀਰਨੇ ਪਾ ਰਹੀ ਆ, ਕਿਵੇਂ ਉਹਨੇ ਆਪਦੀ ਜਾਨ ਦੇ ਲਈ ਚੀਕਾਂ ਮਾਰੀਆਂ ਤੇ ਪਿਓ ਕਹਿੰਦਾ ਬਾਏ ਬਾਏ, ਮੁੱਕ ਗਿਆ ਕੰਮ, ਸਵੇਰੇ WhatsApp ਤੇ ਵੀਡੀਓ ਪਾਵਾਂਗੇ। ਯਾਰ, ਬੇੜਾ ਗਰਕ ਹੋ ਗਿਆ ਆਪਣਾ। ਬਾਬਾ ਨਾਨਕ ਜੇ ਅੱਜ ਕਿਤੇ ਸੰਸਾਰ ਅੰਦਰ ਹੁੰਦਾ, ਤੁਹਾਡੇ ਸਮਾਜ ਨੂੰ ਅੱਗ ਲਾ ਦੇਣੀ ਸੀ। ਕਿਹੜੇ ਪਾਸੇ ਤੁਰ ਪਏ ਆ? ਆਪਣੀਆਂ ਲੋਕ ਪੰਜਾਬੀਆਂ ਦੀ ਬਹਾਦਰੀ ਦੀ ਗੱਲ ਇਕੱਲੇ ਨਹੀਂ ਕਰਦੇ, ਆਪਣੀ ਸੋਚ ਦੀ ਬਹਾਦਰੀ ਦੀ ਮਿਸਾਲ ਦਿੰਦੇ ਸੀ। ਆਪਣੇ ਖੰਡਿਆਂ ਤੋਂ, ਆਪਣੀ ਕਿਰਪਾਨਾਂ ਤੋਂ, ਆਪਣੀ ਬਹਾਦਰੀ ਤੋਂ ਨਹੀਂ ਲੋਕ ਡਰਦੇ ਸੀ। ਜਿਹੜੀ ਗੁਰੂ ਨਾਨਕ ਨੇ ਸਮਾਜ ਅੰਦਰ ਸੋਚ ਪ੍ਰਚਲਿਤ ਕੀਤੀ ਸੀ, ਉਹਦੇ ਲੋਕ ਮਿਸਾਲ ਦਿੰਦੇ ਸੀ, ਉਹ ਤੋਂ ਡਰਦੇ ਸੀ ਕਿ ਇਹੋ ਜਿਹਾ ਸਮਾਜ ਹੈ। ਤੇ ਕਿਹੜੇ ਪਾਸੇ ਤੁਰ ਪਏ ਆ ਆਪਾਂ? ਸੜਕਾਂ ਤੇ ਵੇਖ ਲਓ, ਇਕੱਠ ਕਰਕੇ ਪਿੰਡਾਂ 'ਚੋਂ ਆਪਾਂ ਟਰਾਲੀਆਂ ਭਰ ਭਰ ਕੇ ਗੁਰਦੁਆਰੇ ਜਾਵਾਂਗੇ ਤੇ ਜਿਹੜਾ ਉੱਥੇ ਸਿਖਾਉਂਦੇ ਆ ਉਹ ਕਦੋਂ ਸਿੱਖਾਂਗੇ? ਟਰਾਲੀਆਂ ਦੇ ਮਗਰ ਲਿਖਾ ਲਾਂਗੇ, ਬੇਟੀ ਬਚਾਓ, ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ, ਤੇ ਫਿਰ ਸੋਸ਼ਲ ਮੀਡੀਆ ਤੇ ਕੀ ਹੋ ਜਾਂਦਾ? ਇਹ ਮੈਂ ਇਕੱਲਾ ਆਪਦੀ ਪੋਸਟ ਦੇ ਬਾਰੇ ਨਹੀਂ ਗੱਲ ਕਰ ਰਿਹਾ, ਮੈਂ ਬਹੁਤ ਥਾਂ ਤੇ ਦੇਖੀ, ਮੇਰੇ ਦਿਮਾਗ ਤੇ ਇਸ ਗੱਲ ਦਾ ਬੋਝ ਪਿਆ। ਮੈਂ ਚੈੱਕ ਕੀਤਾ ਕਿ ਬਾਕੀ ਚੈਨਲਾਂ ਤੇ ਲੋਕ ਜ਼ਿਆਦਾ ਵਿਊਅਰ ਮਿਲਦੇ ਆ, ਜ਼ਿਆਦਾ ਲੋਕ ਕਮੈਂਟ ਕਰਦੇ ਆ, ਉਹਨਾਂ ਨੇ ਕੀ ਲਿਖਿਆ? ਉੱਥੇ ਵੀ ਇਹੀ ਹੈ। ਆਨਰ ਕਿਲਿੰਗ ਦੇ ਹੱਕ ਅੰਦਰ ਜਿਨ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ ਸਮਾਜ ਦੇ ਨਾਲ, ਉਹ ਵੀ ਘਰੇ ਰਜਾਈਆਂ 'ਚ ਪਏ ਕਹਿ ਰਹੇ ਕਿ ਬਹੁਤ ਚੰਗਾ ਕੰਮ ਕੀਤਾ। ਮੈਨੂੰ ਸਮਝ ਨਹੀਂ ਆ ਰਹੀ ਇੱਥੇ ਕਿੱਥੇ ਜਾ ਕੇ ਆਪਾਂ ਲਾਈਨ ਡਰਾ ਕਰਾਂਗੇ ਕਿ ਯਾਰ ਇਨਫ is enough, ਬਹੁਤ ਹੋ ਗਿਆ। ਉਹ ਕੁੜੀ ਨੂੰ ਤੁਸੀਂ ਸ਼ੱਕ ਦੇ ਆਧਾਰ 'ਚ, ਪਤਾ ਵੀ ਨਹੀਂ ਤੁਹਾਨੂੰ ਚੱਲਿਆ ਕੀ ਹੈ ਕੀ ਨਹੀਂ ਹੈ। ਮੈਂ ਕਹਿਣਾ ਚੱਲ ਉਹ ਗੱਲ ਕਰਦੀ ਸੀ ਕਿਸੇ ਨਾਲ, ਇਹਦਾ ਮਤਲਬ ਇਹ ਹੈ ਕਿ ਤੁਸੀਂ ਯਾਰ ਕਿਸੇ ਦੀ ਜਾਨ ਲੈ ਲਓ? ਮੁੰਡੇ ਜੇ ਉਹ ਕੁੜੀਆਂ ਨਾਲ ਗੱਲਾਂ ਕਰਦੇ ਤਾਂ ਸਾਰਾ ਟੱਬਰ ਖੁਸ਼ ਹੁੰਦਾ ਕਿ ਇਹਦੀ ਸਹੇਲੀ ਬਣ ਗਈ। ਮੁੰਡੇ ਜਦੋਂ ਕੁੜੀਆਂ ਨਾਲ ਘੁੰਮਣ ਜਾਂਦੇ, ਕਹਿੰਦੇ ਕਿ ਸਾਡਾ ਮੁੰਡਾ ਬੜਾ ਲਾਇਕ ਹੈ। ਤੇ ਜੇ ਉਹਨੇ ਭੁੱਲ ਭੁਲੇਖੇ ਕਿਸੇ ਨਾਲ ਗੱਲ ਵੀ ਕਰ ਲਈ ਤਾਂ ਇਹਦਾ ਮਤਲਬ ਇਹ ਹੈ ਕਿ ਆਪਾਂ ਹੱਥ ਬੰਨ੍ਹ ਕੇ ਉਹਨੂੰ ਤੜਫਾ ਤੜਫਾ ਕੇ ਡੁਬੋ ਕੇ ਮਾਰਾਂਗੇ।
ਮੇਰਾ ਵੱਸ ਚੱਲਦਾ, ਮੈਂ ਇਹੋ ਜਿਹੇ ਬੰਦੇ ਨੂੰ ਆਪ ਗੋਲੀ ਮਾਰਦਾ, ਇਹੋ ਜਿਹੇ ਬੰਦੇ ਨੂੰ ਚੌਂਕ 'ਚ ਖੜਾ ਕੇ ਗੋਲੀ ਮਾਰਨੀ ਚਾਹੀਦੀ ਸੀ। ਮੈਨੂੰ ਪਤਾ ਬਹੁਤ ਲੋਕ ਇਹੋ ਜਿਹੇ ਜਿਹੜੇ ਕਹਿਣਗੇ ਕਿ ਇਹ ਜ਼ਿਆਦਾ ਪੜ੍ਹ ਲਿਖ ਗਏ, ਬਾਹਰੋਂ ਪੜ੍ਹ ਲਿਖ ਕੇ ਆ ਗਏ, ਇਹਨਾਂ ਦੇ ਬਾਹਲੇ ਐਡਵਾਂਸ ਸੀ। ਮੈਨੂੰ ਪਤਾ ਇਹੋ ਜਿਹੇ ਲੋਕ, ਉਹਨਾਂ ਨੂੰ ਜਿਹੜੇ ਇਹ ਵੀਡੀਓ ਨੂੰ ਦੇਖ ਕੇ ਜਾਂ ਉਸ ਪੋਸਟ ਨੂੰ ਦੇਖ ਕੇ ਕਹਿੰਦੇ ਆ ਕਿ ਇਹ ਬੰਦਿਆਂ ਦਾ ਸਮਰਥਨ ਕਰਦੇ ਆ, ਇਹੋ ਜਿਹੇ ਬੰਦੇ ਕੀ ਸੋਚਦੇ ਆ, ਇਹੋ ਜਿਹੇ ਬੰਦਿਆਂ ਦੇ ਕੀ ਵਿਚਾਰ ਆ, ਮੈਨੂੰ ਜ਼ੀਰੋ ਇੰਟਰਸਟ ਆ। ਤੁਹਾਨੂੰ ਲੱਗਦਾ ਉਹਨੇ ਸਹੀ ਕੀਤਾ, ਆਪਦੇ ਘਰੇ ਆਪਦੀ ਸੋਚ ਰੱਖੋ, ਮੈਨੂੰ ਤੁਹਾਡੇ ਨਾਲ ਕੋਈ ਮਤਲਬ ਨਹੀਂ। ਮਗਰ ਜੇ ਇਹੋ ਜਿਹੇ ਦਰਿੰਦੇ ਲੋਕਾਂ ਦੀ ਆਪਾਂ ਮਦਦ ਕਰਨ ਲੱਗ ਗਏ, ਬੇੜਾ ਗਰਕ ਤਾਂ ਪਹਿਲਾਂ ਹੋਇਆ ਹੀ ਪਿਆ। ਕਲੰਨਾ ਦਾ ਮੁਲਕ ਆ ਆਪਣਾ, ਕੋਈ ਸਿਆਣੇ ਬੰਦੇ ਇੱਥੇ ਬਹੁਤੇ ਹੈ ਨਹੀਂ, ਬੇੜਾ ਗਰਕ ਆਪਣਾ ਹੋ ਗਿਆ। ਆਪਾਂ ਜਮਾਂ ਹੀ ਆਪਦੀਆਂ ਜੜ੍ਹਾਂ, ਆਪਦਾ ਸੱਭਿਆਚਾਰ, ਆਪਣਾ ਧਰਮ, ਸਾਰੇ ਕਾਸੇ ਨੂੰ ਆਪ ਅੱਗ ਲਾ ਦਿਆਂ। ਮੈਂ ਪਤਾ ਕਰਾਇਆ, ਉਹ ਕੋਈ ਵਿਚਾਰੀ ਬੱਚੀ ਦਾ ਜਿਹਨੂੰ ਮਾਰਿਆ, ਧੱਕਾ ਦਿੱਤਾ, ਉਹਦਾ ਕੋਈ ਕਜ਼ਨ ਸੀ, ਉਹਨੇ FIR ਕਰਾਏ, SSP ਸਾਹਿਬ ਨੇ ਬਿਆਨ ਦਿੱਤਾ, ਐਕਸ਼ਨ ਲਿਆ, ਚੰਗੀ ਗੱਲ ਆ। ਮਗਰ ਮੈਨੂੰ ਇੰਨਾ ਵੀ ਪਤਾ, ਇਹੋ ਜਿਹੇ ਦਰਿੰਦਿਆਂ ਤੇ ਕਦੇ ਵੀ ਸ਼ਿਕੰਜਾ ਨਹੀਂ ਕੱਸਿਆ ਜਾਂਦਾ। ਹਰ ਵਾਰੀ ਸਮਾਜ ਦੇ ਲੋਕ ਇਹੋ ਜਿਹੇ ਬੰਦਿਆਂ ਦੀ ਮਦਦ ਕਰਦੇ। ਇਸ ਲਈ ਅੱਜ ਮੈਂ ਵੀਡੀਓ ਪਾ ਰਿਹਾ, ਤੁਹਾਨੂੰ ਦੱਸ ਦਿੰਦਾ, ਸ਼ਾਇਦ ਮੈਂ ਸਿਆਸੀ ਤੌਰ ਤੇ ਬਾਹਲਾ ਕੁਝ ਕਰ ਵੀ ਨਾ ਸਕਦਾ, ਪਰ ਸ਼ੁਕਰ ਆ ਇੱਕ ਸਾਡੀ ਫਾਊਂਡੇਸ਼ਨ ਆ, ਸਾਡੇ ਕੋਲੇ ਫਾਈਨੈਂਸ ਵੀ ਆ, ਲਾਇਰਸ ਦੀ ਟੀਮ ਵੀ ਆ। ਮੇਰੀ ਇੱਛਾ ਜੇ ਤੁਸੀਂ ਸਾਡੀ ਮਦਦ ਕਰੋਗੇ, ਉਹਦੀ ਮਦਦ ਕਰੋਗੇ, ਤੁਹਾਡੇ ਉੱਤੇ ਹੈ। ਅਸੀਂ ਕੁਝ ਦਿਨਾਂ ਅੰਦਰ ਵਕੀਲਾਂ ਨਾਲ ਗੱਲ ਕਰਕੇ ਉਸ ਇਨਸਾਨ ਤੇ ਇੱਕ PIL high court ਦਰਜ ਕਰਨ ਜਾ ਰਹੇ ਹਾਂ। ਤੁਹਾਨੂੰ ਜੀ ਕਰਦਾ ਤਾਂ ਉਸ ਬੱਚੇ ਦੀ ਜਿਹਨੇ FIR ਦਰਜ ਕਰਾਈ ਉਹਦੀ ਮਦਦ ਕਰੋ, ਅਸੀਂ ਮਦਦ ਕਰਾਂਗੇ। ਜਿੰਨਾ ਚਿਰ ਇਹੋ ਜਿਹਾ ਬੰਦਾ ਫਾਹੇ ਨਹੀਂ ਚੜ੍ਹਦਾ ਜਾਂ ਤਾਂ ਉਮਰ ਇਹਨੂੰ ਕੈਦ ਨਹੀਂ ਹੁੰਦੀ, ਓਨਾ ਚਿਰ ਅਸੀਂ ਇਹਦਾ ਖਹਿੜਾ ਨਹੀਂ ਛੱਡਾਂਗੇ। ਉਹ ਬੱਚੀ ਜਾਨ ਵਾਲੀ ਜਾ ਵੜੀ, ਪਰ ਕਿਤੇ ਨਾ ਕਿਤੇ ਕਿਸੇ ਦੀ ਗੈਰਤ ਤਾਂ ਜਾਗੂਗੀ ਜਿਹੜਾ ਕਹੂਗਾ ਕਿ ਜੀ ਇਹ ਲਕੀਰ ਖਿੱਚਤੀ, ਇਨਫ is enough. ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਇਹ ਗੱਲ ਚੰਗੀ ਲੱਗਣੀ ਹੈ, ਕਿੰਨਿਆਂ ਨੂੰ ਮਾੜੀ ਲੱਗਣੀ ਹੈ। ਮੈਨੂੰ ਇਸ ਗੱਲ ਦਾ ਬਹੁਤਾ ਫਰਕ ਵੀ ਨਹੀਂ ਪੈਂਦਾ, ਮਗਰ ਤੁਹਾਨੂੰ ਜਿੰਨੀਆਂ ਲਾਹਨਤਾਂ ਲੋਕ ਪਾ ਦੇਣ ਘੱਟ ਆ। ਜਿਹੜੇ ਲੋਕ ਤਾੜੀਆਂ ਮਾਰ ਰਹੇ ਸੀ, ਜਿਹੜੇ ਲੋਕ ਕਹਿ ਰਹੇ ਸੀ ਬਹੁਤ ਚੰਗਾ ਕੀਤਾ, ਜਿਹੜੇ ਲੋਕ ਸ਼ੱਕ ਦੇ ਆਧਾਰ ਤੇ ਇੱਕ ਬੱਚੀ ਦੀ ਯਾਰ ਤੁਸੀਂ ਜਾਨ ਲੈ ਲਈ, ਇੱਕ ਪਿਓ ਨੇ ਜਾਨ ਲੈ ਲਈ, ਯਾਰ ਦਿਲ ਪਾੜ ਜਾਂਦਾ ਕਿਸੇ ਬਾਪ ਦਾ ਜੇ ਜਵਾਕ ਦੇ ਝਰੀਟ ਹੀ ਵੱਜੇ ਤੇ ਉਹ ਚੀਕਾਂ ਮਾਰਦੀ ਮਾਰਦੀ ਤੁਸੀਂ ਯਾਰ ਨਹਿਰ ਸਿੱਟਤੀ। ਸੱਚ ਦੱਸਾਂ, ਜਦੋਂ ਦੀ ਮੈਂ ਵੀਡੀਓ ਵੇਖੀ ਮੇਰੇ ਦਿਮਾਗ ਨੂੰ ਜ਼ੋਰ ਚੱਲਿਆ ਹੀ ਨਹੀਂ। ਮੈਂ ਇਹੀ ਬੇਨਤੀ ਕਰਦਾ, ਜੇ ਕਿਤੇ ਪੰਜਾਬ 'ਚ ਪਤਾ ਨਹੀਂ ਕਿੰਨੇ ਕੁ ਹੋਣਗੇ, ਸੋਸ਼ਲ ਮੀਡੀਆ ਦੇ ਹਿਸਾਬ ਨਾਲ ਤਾਂ ਬਹੁਤ ਔਖਾ, ਜੇ ਕੋਈ ਇਸ ਦੇ ਹੱਕ 'ਚ ਵਿਮਨ ਕਮਿਸ਼ਨਰ ਆਫ ਪੰਜਾਬ ਨੂੰ, ਵਿਮਨਸ ਕਮਿਸ਼ਨ ਨੂੰ ਮੈਂ ਵੀ ਲਿਖਣ ਲੱਗਿਆ, ਤੁਸੀਂ ਵੀ ਆਖੋ, ਇਹੋ ਜਿਹੇ ਬੰਦਿਆਂ ਦੀ ਨਿਖੇਧੀ ਕਰੀਏ, ਇਹੋ ਜਿਹੇ ਦਰਿੰਦਿਆਂ ਦੀ ਸਮਾਜ 'ਚੋਂ ਇਹਨਾਂ ਨੂੰ ਕੱਢ ਦਈਏ ਤੇ ਕਮਲੇ ਟੋਲੇ ਨੂੰ, ਜਿਹੜਾ ਆਪਣਾ ਕਮਲਾ ਮੁਲਕ ਆ, ਇਹਨਾਂ ਤੋਂ ਥੋੜ੍ਹਾ ਜਿਹਾ ਆਪਾਂ ਪਾਸੇ ਹਟ ਕੇ ਆਪਦੀ ਮੱਤ ਵੀ ਅੱਗੇ ਰੱਖ ਲਈਏ ਕਿ ਯਾਰ ਇਹੋ ਜਿਹੇ ਵੀ ਲੋਕ ਵਸਦੇ ਆ ਜਿਹੜੇ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹਿੰਦੇ।
ਜਿੰਨੇ ਵੀ ਲੋਕ ਇਸ ਹੱਕ ਦੇ ਹੋਏ, ਮੈਨੂੰ ਨਹੀਂ ਮਦਦ ਦੀ ਲੋੜ, ਉਹ ਜਿਹੜਾ ਬੱਚਾ ਲੜ ਰਿਹਾ, ਉਸ ਬੇਟੀ ਦੀ ਲੜਾਈ ਲੜ ਰਿਹਾ, ਉਹਦੀ ਮਦਦ ਕਰਿਓ। ਅਸੀਂ PIL ਦਾਖਲ ਕਰਨ ਜਾ ਰਹੇ ਹਾਂ, ਅੱਗੇ ਦੇਖਾਂਗੇ ਕੋਰਟ ਕੀ ਫੈਸਲਾ ਲੈਂਦਾ, ਕੀ ਨਹੀਂ ਕਰਦਾ। ਸਾਡੀ ਫਾਊਂਡੇਸ਼ਨ ਸਾਰਾ ਖਰਚਾ ਕਰੂਗੀ। ਜੇ ਉਹ ਲੜਕਾ ਸੁਣ ਰਿਹਾ, ਉਹਦੇ ਤਾਈਂ ਮੇਰੀ ਵੀਡੀਓ ਪਹੁੰਚਦੀ ਹੈ, ਭਰਾ ਮੇਰਾ ਨੰਬਰ ਲੈ ਲਾ, 9915500078। ਕੋਈ ਤੈਨੂੰ ਲੋੜ ਪੈਂਦੀ ਹੈ, ਕੋਈ ਤੈਨੂੰ ਪ੍ਰੈਸ਼ਰ ਪਾਉਂਦਾ, ਤੈਨੂੰ ਖਰਚੇ ਦੀ ਲੋੜ ਆ, ਕਿਸੇ ਤਰ੍ਹਾਂ ਦੀ ਲੋੜ ਪੈਂਦੀ ਹੈ, ਇੱਕ ਫੋਨ ਕਰਦੀਂ, ਮੈਂ ਆਪ ਤੇਰੇ ਕੋਲੇ ਚੱਲ ਕੇ ਆ। ਪਰ ਤੇਰੀ ਮਦਦ, ਜੇ ਤੂੰ ਇਸ ਚੀਜ਼ ਅੰਦਰ ਅੱਗੇ ਲੱਗ ਕੇ ਲੜੇਗਾ ਤਾਂ ਤੇਰੀ ਮਦਦ ਮੈਂ ਕਰੂੰਗਾ, ਹੋਰ ਕੋਈ ਕਰੇ ਚਾਹੇ ਨਾ ਕਰੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।